ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਤੀਜੀ ਵਾਰ ਧਮਕੀ ਮਿਲੀ ਹੈ ਈਮੇਲ ਦੇ ਰਾਹੀਂ ਇਹ ਧਮਕੀ ਦਿੱਤੀ ਗਈ ਹੈ ਧਮਕੀ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆਂ ਸਰਕਾਰ ਅਤੇ ਪੁਲਿਸ ਵਿਭਾਗ ਦੀ ਕਾਰਗੁਜ਼ਾਰੀ ਤੇ ਗੰਭੀਰ ਸਵਾਲ ਚੁੱਕੇ ਨੇ ਉਹਨਾਂ ਨੇ ਕਿਹਾ ਹੈ ਕਿ ਸ਼੍ਰੀ ਦਰਬਾਰ ਸਾਹਿਬ ਸਿਰਫ ਐਸਜੀਪੀਸੀ ਜਾਂ ਸਿੱਖਾਂ ਦਾ ਨਹੀਂ ਹੈ ਬਲਕਿ ਸਮੂੱਚੀ ਮੰਨਤਾ ਦੀ ਆਸ ਦਾ ਕੇਂਦਰ ਹੈ ਉਹਨਾਂ ਨੇ ਕਿਹਾ ਹੈ ਕਿ ਐਸਜੀਪੀਸੀ ਨੇ ਧਮਕੀਆਂ ਈਮੇਲਾਂ ਦੀ ਜਾਂਚ ਦੇ ਲਈ ਕਮਿਸ਼ਨਰ ਅਤੇ ਸਾਈਬਰ ਸੈੱਲ ਨੂੰ ਲਗਾਤਾਰ ਪੱਤਰ ਭੇਜੇ ਨੇ ਪਰੰਤੂ ਅਜੇ ਤੱਕ ਕੋਈ ਵੀ ਵੱਡੀ ਪ੍ਰਗਟਾਵਾ ਕਾਰਵਾਈ ਨਹੀਂ ਹੋਈ ਤਾਂਮੀ ਨੇ ਸਾਵਧਾਨ ਕੀਤਾ ਹੈ ਕਿ ਇਹਨਾਂ ਝੂਠੀਆਂ ਈਮੇਲਾਂ ਦੇ ਰਾਹੀਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਉਨ੍ਹਾਂ ਨੇ ਕਿਹਾ ਹੈ ਕਿ ਐਸਜੀਪੀਸੀ ਆਪਣੇ ਪਦਰਤੀ ਜਾਂਚ ਕਰਵਾ ਰਹੀ ਹੈ ਪਰੰਤੂ ਇਹ ਮਾਮਲਾ ਕੇਂਦਰੀ ਅਤੇ ਰਾਜ ਸਰਕਾਰਾਂ ਦੀ ਜ਼ਿੰਮੇਵਾਰੀ ਦਾ ਵੀ ਹੈ ਇਸ ਦੌਰਾਨ ਉਨ੍ਹਾਂ ਨੇ ਜ਼ੋਰ ਦਿੱਤਾ ਕਿ ਧੰਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਲੀ ਸਕ੍ਰਿਪਚਰ ਨਹੀਂ ਬਲਕਿ ਲਿਵਿੰਗ ਗੁਰੂ ਦੇ ਤੌਰ ਤੇ ਮੰਨਿਆ ਜਾਂਦਾ ਹੈ ਉਹਨਾਂ ਨੇ ਕਿਹਾ ਹੈ ਕਿ ਧਰਮ ਅਤੇ ਆਸਥਾ ਦੇ ਕੇਂਦਰ ਤੇ ਸਾਜ਼ਿਸ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਇਸ ਬੰਦ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰ ਕੀ ਕੁਝ ਕਹਿ ਰਹੇ ਨੇ ਆ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਨੂੰ ਸਾਰਿਆਂ ਨੂੰ ਦੋ ਬਹੁਤ ਸਾਡੇ ਮੁੱਖ ਤੌਰ ਤੇ ਮੁੱਦੇ ਆ ਉਹਨਾਂ ਨੇ ਸਵਾਲ ਦੇ ਵਿੱਚ ਇਹ ਕੌਂਫਰੰਸ ਕੀਤੀ ਜਾ ਰਹੀ ਹੈ। ਇਸ ਲਈ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਜਿਹੜਾ ਸਾਡਾ ਸਮੁੱਚੀ ਮਨੁੱਖਤਾ ਦਾ ਆਸਥਾ ਦਾ ਕੇਂਦਰ ਹੈ ਇਹ ਸਾਡਾ ਪੀਰ ਸਤਿਪੰਨਾ ਜੀ ਗੁਰੂ ਆਨੰਦਪੁਰ ਸਾਹਿਬ ਜੀ ਦਾ ਪ੍ਰਮੁੱਖ ਸਥਾਨ ਸੱਚਖੰਡ ਸ੍ਰੀ ਬਰਦਾਰ ਸਾਹਿਬ ਸਮੇਂ ਸਮੇਂ ਦੇ ਵਿੱਚ ਚਾਹੇ ਮੋਗਲ ਕਾਲ ਸੀ ਤੇ ਚਾਹੇ ਬ੍ਰਿਟਿਸ਼ ਕਾਲ ਸੀ ਇੱਥੇ ਸਮੇਂ-ਸਮੇਂ ਅਨੁਸਾਰ ਹਮਲੇ ਵੀ ਹੁੰਦੇ ਰਹੇ ਤੇ ਨੁਕਸਾਨ ਵੀ ਪਹੁੰਚਾਇਆ ਜਾਂਦਾ ਰਿਹਾ ਪਰ ਹੁਣ ਜਿਹੜਾ ਮੌਜੂਦਾ ਸਮਾਂ ਦੇ ਵਿੱਚ 83 ਦੇ ਵਿੱਚ ਨੁਕਸਾਨ ਦਾ ਬਹੁਤ ਵੱਡਾ ਕੀਤਾ ਜੀ ਕਾਲਪਤਖ ਸਾਹਿਬ ਤੋਂ ਅਜ ਤੱਕ ਤਾਂ ਜੀ ਦਰਵਾਹ ਸਾਹਿਬ ਦਾ ਜਿਹੜੀਆਂ ਮਾਰਤਾਂ ਸਤਖੰਡ ਦੀ ਜਾ ਸਰੀ ਕਾਲਤਾ ਸਾਹਿਬ ਦੇ ਗੁਰੂ ਦੇ ਸਿਖਾਵੇਂ ਆਪਣੇ ਪਵਿੱਤਰ ਜਸਵੰਤ ਦੇ ਨਾਲ ਉਹ ਦੁਆਰਾ ਤੋਂ ਨਵੇਂ ਸਿਰੇ ਤੋਂ ਤਮੀਰ ਕਰਦੇ ਕੋਈ ਜਿਹੜੀਆਂ ਬੇਸਿਕ ਗੱਲਾਂ ਆ ਕਿ ਧੰਨ ਸ਼੍ਰੀ ਚੋੜੂ ਗ੍ਰੰਥ ਸਾਹਿਬ ਮਹਾਰਾਜ ਜਿਨ੍ਹਾਂ ਨੂੰ ਆਪਾਂ ਮਨੋਕਸ਼ਤਾ ਦਾ ਸਾਧਗੁਰੂ ਜੀ ਦਾ ਕੇਂਦਰ ਕਹਿੰਦੇ ਤੰਤਨ ਸਾਹਿਬ ਸਤਿਗੁਰੂ ਛੇਰਗੁਰੂ ਗ੍ਰੰਥ ਸਾਹਿਬ ਜੀ ਇਹਦੇ ਚੋਂ ਤੇ ਬਾਕੀਆਂ ਦੇ ਵਿੱਚ ਮੈਂ ਸਾਰੇ ਧਾਰਮਿਕ ਜਿੰਨੇ ਵੀ ਗ੍ਰੰਥਿਆ ਸਤਕਾਰ ਕਰਦਾ ਤੇ ਹਰ ਨੂੰ ਸਤਕਾਰ ਕਰਨਾ ਵੀ ਚਾਹੀਦਾ ਪਰ ਜਿਹੜੀ ਆਸਤਾ ਸਤਗੁਰ ਜੀ ਨੇ ਸਿੱਖਾਂ ਦੇ ਵਿੱਚ ਤੇ ਖਾਸ ਕਰਕੇ ਮਨੁੱਖਤਾ ਲਈ ਕਹੀ ਉਹਦੇ ਕਿ ਜਿੱਥੇ ਸਤਗੁਰ ਜੀ ਆਪ ਰਾਜਮਾਨ ਹੈ ਉੱਥੇ ਸਤਗੁਰ ਜੀ ਨੇ ਆਪਣੇ ਤੋਂ ਪਹਿਲਾਂ ਜਿਨ੍ਹਾਂ ਨੇ ਸੱਚ ਦੀ ਗੱਲ ਕੀਤੀ ਜਿਹੜੇ ਸੱਚੇ ਨੇ ਬੜਾਈ ਕੀਤੇ ਉਹਨਾਂ ਨੂੰ ਵੀ ਸ਼ਾਮਲ ਕੀਤਾ ਇਹ ਸ਼ਾਇਦ ਕੋਸ਼ਿਸ਼ ਜਿਹੜੇ ਜੀਵ ਉਹਨਾਂ ਨੂੰ ਚੰਗੀਆਂ ਨੇ ਆਦਮੀਆਂ ਇਹ ਗੱਲਾਂ ਤੇ ਮੈਂ ਇਸ ਮੁੱਦੇ ਤੇ ਅੱਜ ਇਹ ਸਾਹਮਣੇ ਰੂਪ ਰੂਪ ਹੋ ਰਿਹਾ ਉਹ ਆ ਕੇ 14 ਤਰੀਕ ਤੋਂ ਲਗਾਤਾਰ ਅਸੀਂ ਤਾਂ ਇਹਨੂੰ ਦੱਬ ਮੇ ਜੇ ਚਲੋ ਸਿਸਟਮ ਜਿਹੜਾ ਹੌਲੀ ਹੌਲੀ ਠੀਕ ਹੋ ਜਾਊਗਾ ਪਰ 14 ਤਰੀਕ ਤੋਂ ਲਗਾਤਾਰ 14 ਤਰੀਕ ਨੂੰ ਪਹਿਲੀ ਐੱਜੀ ਪੀਸੀ ਦੇ ਇਹ ਮੇਲ ਅਗਸਤੇ ਆਈ ਜਿਹਦੇ ਵਿੱਚ ਸਾਚਕਾਣ ਸ੍ਰੀ ਹਰਮੰਦਰ ਸਾਹਿਬ ਬਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਅਲਵਾਲ ਕੀਤਾ ਤੇ ਪਤਾ ਕਰੋ ਕਿ ਕਿਹੜੇ ਸਾਹਮਣੇ ਕਿੱਥੇ ਚੱਲ ਰਹੀ ਹੈ ਸਾਰੀ ਕਹਾਣੀ ਇਹਦਾ ਕੋਈ ਤੁਹਾਡਾ ਆਈਪੀ ਐਡਰੈਸ ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਹੈ ਉਹ ਹਾਲੇ ਤੱਕ ਇਸ ਲਈ ਮਾਰਕਟ ਨੇ ਹੋਈ ਫੈਲ 17 ਤਰੀਕ ਨੂੰ ਇਹ 15 ਤਰੀਕ ਨੂੰ ਦੂਜੀ ਫੇਰ ਈਮੇਲ ਆਈ ਇਹ ਕੱਲੇ ਐਸਜੀਪੀਸੀ ਨੂੰ ਨਹੀਂ ਆਈ ਤਾਲ ਐਮਪੀ ਸਰਦਾਰ ਗਰਜੀਤ ਸਿੰਘ ਉਹਨਾਂ ਨੇ ਵੀ ਇਹ ਆ ਉਹਨਾਂ ਨੇ ਕਲੀਅਰ ਬਚੇ ਦੇ ਇਹ ਕਿ ਭੇਜਿਆ ਆ ਨਾਲ ਵਰਜੀਤ ਸਿੰਘ ਦੇ ਨਾਲ ਐ ਜੀ ਪੀ ਸੀ ਐਮ ਪੀ ਇਥੋਂ ਦੇ ਮੌਜੂਦਾ ਇਹ ਜਿਹੜੀ ਪਹਿਲੀ ਆਈ ਆ ਇਹ ਫ੍ਰੋਮ ਸ਼ਾਵਣਿਕ ਪਨਿਆਰੀ ਵਿਗਿਆਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਜਾਲੀ ਬਾਕੀ ਆ ਉਹਦੇ ਤੋਂ ਇਹ ਹੀ ਵਾਲਾ ਆ ਦੂਜੀ ਜਿਹੜੀ ਈਮੇਲ ਆ ਇਹ ਜਸਟਿਸ ਚੰਦਰ ਚੋੜ ਜਿਹੜੇ ਸਾਡੇ ਚੀਫ ਯਾਸਟਰਸ ਆਫ ਇੰਡੀਆ ਰਹੇ ਆ ਉਹ ਨਾਲ ਗਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ ਅੱਜ ਤੀਜਿਆ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਹੋਰ ਸਵੇਰੇ ਇਹ ਕਾਇਆ ਕਲੇ ਗੋਲਡਨ ਟੈਂਪਲ ਸਟਾਪ ਆਕਸੋ ਉਹਦੇ ਨਾਲ ਜਿਹੜੀ ਸੈਕੰਡ ਵੇ ਆਈ ਆ ਇਹ 1226 ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਰਫ ਗਫੂਰ ਅਧਿਆਨ ਅਧਿਆਨ ਨਿਧੀ ਇਹ ਏਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਔਰ ਉਹਨਾਂ ਦਾ ਸੀਐਮ ਐਡਾ ਡੇਟ ਆ ਪੰਜਾਬ ਗਵਰਨਮੈਂਟ ਡਾਟ ਇਨ ਇਹ ਕੋ ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀਂ ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ ਹੁਣ ਮੈਂ ਬੇਨਤੀ ਕਰਨਾ ਚਾਹਨਾ ਕਿ ਅਸੀਂ ਪੁੱਛਣ ਨੂੰ ਸਾਡੇ ਕਮਿਸ਼ਨਰ ਪੁਲਿਸ ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਉਹਨਾਂ ਦਾ ਕੱਲ੍ਹ ਦਾ ਵੀ ਤੇ ਅੱਜ ਵੀ ਉਹਨਾਂ ਦਾ ਰਾਮ ਦਾ ਕੀਤਾ ਗਿਆ ਉਹ ਦੌੜ ਲਾਉਂਦਾ ਯਾਰ ਪਰ ਮੈਂ ਕਹਿਣਾ ਚਾਹਨਾ ਕਿ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ ਉਹਨੇ ਵੀ ਕੋਈ ਐਫਰਟ ਨਹੀਂ ਕੀਤੇ ਜਿਹੜਾ ਉਹਨਾਂ ਦਾ ਰਿਸ਼ਲ ਇੰਟਰਨੈਟ ਦੇ ਉੱਤੇ ਇਹ ਆਈਆ ਤੇ ਸੇਮਰੀ ਬਗਦਰਾ ਪਰਮੰਦਰ ਕਮੇਟੀ ਦਾ ਚਿੰਤਾ ਸੀ ਕਿ ਤੇ ਉਹ ਚਿੰਤਤ ਕਿਉਂ ਹੋਏ ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਤੇ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਅਸਿੱਟ ਕਿਤੇ ਰਿਜ਼ਰਵ ਸੀਟ ਕਿਤੇ ਆ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅੱਜ ਵੀ ਨਹੀਂ ਬੋਲ ਰਿਹਾ ਇਹ ਸਾਝਖੰਡ ਸ਼੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ ਇਹ ਫੇ ਮੇਰਾ ਕਹਿਣ ਤੋਂ ਭਾਵ ਉਹਦਾ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ ਤੇ ਸਾਨੂੰ ਅਜ ਤੱਕ ਇਹਦੀ ਉੱਗ ਸੋ ਕਦੀ ਲੱਗ ਰਹੀ ਤੇ ਐਡਾ ਵੱਡਾ ਆਸਥਾ ਦਾ ਕੇਂਦਰ ਹੋ ਗਏ ਕੇਂਦਰੀ ਸਥਾਨ ਹੋ ਗਏ ਸਿੱਖ ਪੰਥ ਦਾ ਤੇ ਸਾਨੂੰ ਉਹਦੇ ਬਾਰੇ ਕੋ ਲੜਪੜਾ ਜਿ ਬਣਾਇਆ ਜਾ ਰਿਹਾ ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਜਾਗੋ ਸਾਵਣੋ ਨਾ ਕਿਉਂਕਿ ਮੈਂ ਦੇਖਦਾ ਕੱਲ ਕੋ ਵੀਐਸਪੀ ਵੀਰਾ ਸਾਹਿਬ ਦੇ ਤੇ ਡਿਪਲੋਮੇ ਕੀਤੀ ਗਈ ਤੇ ਮੈਨੂੰ ਇਹ ਨਹੀਂ ਵੀ ਪਤਾ ਕਿਤੇ ਸ਼ਾਇਦ ਇਹ ਆਪਾਂ ਸਾਈਲੈਂਟ ਕਰਕੇ ਕਿਤੇ ਲੋਕਾਂ ਦੇ ਲਈ ਟੈਰਰ ਦਾ ਨਹੀਂ ਪਾਰ ਰਹੇ ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਅਸੀਂ ਚਿੰਤਿਤ ਹਾਂ ਅਸੀਂ ਕਹਿ ਰਹੇ ਹਾਂ ਕੋਈ ਭਾਰੀਏ ਦੇ ਬਾਰੇ ਪਤਾ ਕਰੋ ਪਤਾ ਕਰੋ ਪਤਾ ਕਰੋ ਕਿ ਜਿਹੜਾ ਪਟਾਕਾ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਹੈ ਇਹਦੇ ਮੋੜੇ ਸਰਕਾਰੋਂ ਕੋਈ ਵੀ ਇਹ ਤਾਂ ਗੁਰੂ ਸਾਹਿਬ ਦੀ ਸਰਕਾਰ ਆ ਤੋ ਇਥੇ ਵੀ ਆਪਾਂ ਇਸ ਮੁੱਦੇ ਤੇ ਬਿਚੋ ਬੈਠੇ ਆ ਤੇ ਇਹ ਕਿਤੇ ਲਾਹੂ ਨਾ ਚਾਹੀਦਾ ਸੋ ਕਿਹੜੇ ਸਰਵਰ ਤੋਂ ਇਹ ਚਾਲ ਚੱਲ ਰਹੀ ਆ ਕਿਹੜਾ ਆਈਪੀ ਐਡਰੈਸ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੰਗ੍ਹਾਈ ਦੇ ਵਿੱਚ ਤੁਰੰਤ ਤਕਾਲਾ ਤੱਕ ਸਰਕਾਰ ਦੱਸੇ ਜਿਹੜੀ ਪੋਸੇ ਵਾਲੇ ਤੇ ਕਾਰਵਾਈ ਕਰੇ ਫਾਈਬਰ ਫ੍ਰਾਂਚ ਆ ਜਿਹੜੇ ਆ ਉਹ ਇਤੇ ਤੁਰੰਤ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਹੈ ਕਿੱਥੋਂ ਸਿਸਟਮ ਚੱਲ ਰਿਹਾ ਇਹ ਇਹ ਜਿਹੜਾ ਸਾਨੂੰ ਤਰੰਤੇ ਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਪ ਆਸ ਨੂੰ ਵੀ ਉਸ ਕੰਮ ਤੇ ਲਾ ਆਇਆ ਪਰ ਮੈਨੂੰ ਇਹੋ ਮਹਿਸੂਸ ਹੁੰਦਾ ਭਈ ਸ਼ਾਇਦ ਕੋਈ ਸਾਜਿਸ਼ ਨਾ ਹੋਵੇ ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤਰੰਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਉਹ ਸਾਹਮਣੇ ਆ ਜਾਵੇ ਦੂਸਰੀ ਬੇਨਤੀ ਆ ਕਿ ਬੜੀ ਚੰਗੀ ਗੱਲ ਆ ਤੇ ਆਪਾਂ ਜਿਹੜੀਆਂ ਵਿਆਦੀਆਂ ਦੇ ਮੁੱਦਿਆਂ ਦੇ ਉੱਤੇ ਕਾਨੂੰਨ ਬਣਾਉਣ ਜਾ ਰਹੇ ਹਾਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ 15 ਦੇ ਵਿੱਚ ਉਦੋਂ ਵੀ ਇੱਕ ਅਮੈਂਡਮੈਂਟ ਸੋਧ ਦੇ ਤੌਰ ਤੇ ਲਿਆਂਦੀ ਜਿਹੜੀ ਸਿਰੇ ਨਾ ਚੜ ਸਕੀ ਫਿਰ ਕਾਂਗਰਸ ਮੇਲੇ ਵੀ ਆਈ ਕਿਉਂਕਿ ਜਿਹੜੀ ਇਨਵੈਲ ਪੈਨਲ ਕੋਡ ਸੀ ਉਹਨਾਂ ਨੂੰ BNS ਦੇ ਤਹਿਤ ਅਮੈਂਡ ਕਰ ਦਿੱਤਾ ਸੈਂਟਰ ਦੀ ਸਰਕਾਰ ਨੇ CRPC ਦਾ ਵੀ ਤੇ ਆਪੀਸੀ ਦੇ ਸੈਕਸ਼ਨ ਕੋਲ ਐਡ ਕਰ ਦਿੱਤੇ ਗਏ ਉਹਨਾਂ ਦੇ ਵਿੱਚ ਤੇ ਹੁਣ ਵੀ ਇਹ ਜੋ ਵੀ 295A ਦੇ ਵਿੱਚ ਕਿਉਂਕਿ ਨਵਾਂ ਸੈਕਸ਼ਨ ਅਗਰਡੂਸ ਹੋ ਗਿਆ ਉਹਦੇ ਵਿੱਚ ਐਡ ਹੋਣਾ ਤੇ ਸੈਂਟਰ ਦੀ ਸਰਕਾਰ ਨੇ ਕਰਨਾ ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਕਿਤੇ ਇਹ ਵੀ ਨਾ ਸਾਰੇ ਸਮਝਣ ਕਿ ਸ਼ਾਇਦ ਕੋਈ ਪੋਲੀਟੀਕਲ ਤੌਰ ਦੇ ਉੱਤੇ ਮੈਂ ਇਹ ਗੱਲ ਕਹਿ ਰਿਹਾ ਮੈਂ ਸਿਧਾਂਤਕ ਤੌਰ ਤੇ ਤੁਹਾਡੇ ਨਾਲ ਗੱਲ ਕਰਨ ਲੱਗਾ ਸਿਧਾਂਤਕ ਤੌਰ ਤੇ ਕਿ ਸਿਧਾਂਤ ਹੈ ਕੀ ਆ ਸਾਰੇ ਧਾਰਮਿਕ ਗ੍ਰੰਥ ਜਿੰਨੇ ਵੀ ਆ ਸਾਰੇ ਸਤਕਾਰਯੋਗ ਆ ਉਹਨਾਂ ਧਰਮਾਂ ਨੂੰ ਉਹ ਪਦਵੀ ਪ੍ਰਾਪਤ ਨਹੀਂ ਜਿਹੜੀ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਗੁਰਨਾਨ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਜਿਹਲੇ ਬਖਸ਼ਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਤੇ ਉਹ ਜਿਹੜੀ ਪਰੰਪਰਾ ਤੋਰੀ ਨਾਰੀਅਲ ਰੱਖ ਕੇ ਸਿਰਕਲਾ ਕੇ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕਣਾ ਉਹ ਧੰਨ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਨੇ ਪਵਿੱਤਰ ਅਨੰਦੇਰ ਦੀ ਧਰਤੀ ਤੇ 1708 ਦੇ ਵਿੱਚ ਗੁਰਦਾ ਗੱਦੀ ਬਠੇ ਕੀਤੀ ਆਪਣੇ ਸਰੀਰ ਹੁੰਦੇ ਹੋਏ ਜਦੋਂ 사ਤਗੁਰ ਜੀ ਨੇ ਸੱਚਖੰਡ ਪਿਆਉਣਾ ਕਰਨਾ ਸੀ ਜੋਤੀ ਜੋਤ ਸਮਾਉਣਾ ਸੀ ਇਹ ਅਧਿਕਾਰ ਛੇਤ ਦੁਨੀਆ ਦੇ ਕਿਸੇ ਗ੍ਰੰਥ ਨੂੰ ਹਾਸਲ ਨਹੀਂ ਧਾਰਮਿਕ ਗ੍ਰੰਥ ਹੋ ਸਕਦੇ ਬਿਲਕੁਲ ਮਵਾਰ ਕੇ ਆਉ ਪਰ ਮੈਂ ਕਹਿਣਾ ਚਾਹੁੰਦਾ ਪਈ ਜੇ ਐਡਜੂਸ ਕਾਰਵਾਈਆਂ ਕੋਈ ਬਿੱਲ ਤੇ ਹੌਲੀ ਸਕ੍ਰਿਪਟਰ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਤੇ ਲੇਵੇ ਕਰੂਗਾ ਇਹ ਜੋ ਕਾਰਨ ਆ ਅਸੀਂ ਬਾਰ ਬਾਰ ਕਹਦੇ ਪਿੱਛੇ ਬਿਆਜਗੀਆਂ ਵੀ ਦੇਖ ਲਓ ਤੇ ਕਿੰਨੇ ਧਾਰਮਿਕ ਗਰਾਜ ਤੇ ਕਿੰਨੀਆਂ ਬਿਆਦਮੀਆਂ ਜਦੋਂ ਵੀ ਹੋਣੀਆਂ ਚਾਹੇ ਗੁਰਦਕਾ ਸਾਹਿਬ ਦੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਨੂੰ ਹੀ ਜੋਰ ਪਾ ਕੇ ਜਾਇਆ ਜਾ ਰਿਹਾ ਤੇ ਦੇ ਪਿੱਛੇ ਭਾਵਨਾ ਕੀ ਆ ਇਹਨੂੰ ਜੇ ਆਪਾਂ ਆਰਡਰ ਲਈ ਬਾਕਿਆਂ ਨੂੰ ਦੇਖ ਦਰਾਂਗੇ ਤੇ ਮੈਂ ਖੌਂਦਾ ਪੰਜਾਬ ਸਰਕਾਰ ਨੂੰ ਮੇਰੀ ਕੱਲ ਕੋਈ ਐਮਐਲਏ ਨਾਲ ਗੱਲ ਵੀ ਹੋਈ ਸੀ ਪੰਜਾਬ ਸਰਕਾਰ ਨੂੰ ਇਹ ਧਰਮ ਦੇ ਵਿੱਚ ਮੈਂ ਇਹ ਜਿਹੜਾ ਲਾਭ ਜੇ ਨੂੰ ਕਿਤੇ ਦੋਵੇਂ ਪਾਸੇ ਨੂੰ ਲਾਜਾਓ ਕਿਉਂਕਿ ਧਾਰਮਿਕ ਖੇਤਰ ਜਿਹੜਾ ਹੈ ਇਹਦੀ ਆਪਣੀ jurisdiction ਹੈ ਰਾਜਨੀਤਿਕ jurisdiction ਆਪਣੀ ਹੀ ਹੁੰਦੀ ਹੈ ਤੇ ਫਿਰ ਜੇ ਕੋਈ ਇੰਟਰਡਿਊਸ ਕਰਨਾ ਵੀ ਹੈ ਤੇ ਕਿਸੇ ਧਾਰਮਿਕ ਬਾਡੀ ਨੂੰ ਕਿਸੇ ਆਪਣੇ ਲਾ ਲਓ ਆਪਣੇ ਉਹਦੀ ਜਾਣਕਾਰੀ ਉਹਨਾਂ ਕੋਲੋਂ ਬਣਾ ਲੈ ਅਡਾਪਟ ਕਰ ਲਓ ਤੇ ਫਿਰ ਕਿਉਂਕਿ ਜੇ ਅਸੈਂਬਲੀਆਂ ਦੇ ਵਿੱਚ ਹੋਲੀ ਸਕ੍ਰਿਪਟਰ ਕਨਗਰਸ ਸਾਹਿਬ ਜੀ ਨੂੰ ਲਿਖਾਂਗੇ ਤੇ ਫਿਰ ਕੱਲ ਨੂੰ ਕੀ ਇਹ ਧਾਰਨਾ ਬਣ ਗਿਆ ਤੋ ਛੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਡਟ ਕੇ ਵਿਰੋਧ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਬੇਇੱਜ਼ਤੀ ਵੀ ਕਰਦੀ ਆ। ਮੈਂ ਕਹਿ ਸਕਦਾ ਤਾੜਨਾ ਛੱਡ ਮੈਂ ਬਾਤਣਾ ਨਹੀਂ ਚਾਹੁੰਦਾ ਕਿ ਤੁਸੀਂ ਕੱਲ ਓਡਿਟਸ ਕਰਕੇ ਇੱਕ ਕਮੇਟੀ ਬਣਾਈ ਜਿਹਨੇ 6 ਮਹੀਨਿਆਂ ਚ ਆਪਣੀ ਰਿਪੋਰਟ ਦੇਣੀ ਆ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਕਰਕੇ ਹੋਲੀ ਸਿਕਰ ਨਹੀਂ ਬਿਲਕੁਲ ਜਿਹੜੇ ਗੁੱਟਗੇ ਆ ਉਹ ਵੀ ਗੁਰਸ਼ਬਦ ਸਾਡੀ ਅਗਵਾਈ ਕਰਦਾ। ਉਹ ਵੀ ਵੱਡੀ ਬਿੱਲ ਦੇ ਆਦਮੀ ਆ। ਤੋ ਇਸ ਕਰਕੇ ਮੈਂ ਇਹ ਵੀ ਤੁਹਾਡੇ ਰੂਪ ਵਿੱਚ ਕਰਕੇ ਹੋ ਰਿਹਾ ਕਿ ਜਿਹੜਾ ਕੋਈ ਧਰਮ ਦਾ ਕਾਰਜ ਕਰਨਾ ਉਹਦੇ ਵਿੱਚ ਐਟ ਲੀਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਥਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸੰਮਤ ਕਰਕੇ ਆ ਕਿਉਂਕਿ ਇਹ ਵੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਇਹਨੇ ਸੁਝਾਅ ਹੀ ਦੇਣੇ ਆ ਸੋ ਇਸ ਕਰਕੇ ਮੈਂ ਇਹਨੂੰ ਵੀ ਜਾਣਾ ਚਾਹਣਾ ਕਿ ਇਹ ਜਿੱਥੇ ਵੀ ਕੋਈ ਲਾਜਾ ਦਾ ਹੀਰਫੇੜਿਆ ਉਹਨੂੰ ਦੂਰ ਕਰੋ ਤਾਂ ਕਿ ਤੁਹਾਡਾ ਪਾਦ ਐਂਡ ਪਾਰਸਲ ਦਾ ਰਿਕਾਰਡ ਦਾ ਬਣ ਗਿਆ ਤੇ ਕੱਦੋਂ ਆਉਣ ਵਾਲੇ ਬੱਚੇ ਫਿਰ ਇਹਨੂੰ ਲੈ ਕੇ ਗੁਰਪੰਨ ਜੀ ਪੰਜਾਬ ਦੇ ਵਿੱਚ ਇੱਕ ਫੈਮਿਲੀ ਹੁੰਦੀ ਸੀ ਉਹਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਲੀ ਸਕ੍ਰਿਪਚਰ ਇਹ ਕਹਿੰਦਾ ਕਿਉਂਕਿ ਮੈਂ ਫਿਰ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਗੁਰਤਾ ਗੱਦੀ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਵਾਸੀ ਕੀਤੀ ਇਸੇ ਕਰਕੇ ਲਾਜ ਜਿਹੜਾ ਆਪਾਂ ਜਿਹੜੇ ਵਤਦੇ ਆ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਤਦੇ ਆ ਜਿਹੜਾ ਗੁਰਨਾਨ ਦੇਵ ਪਾਤਸ਼ਾਹ ਦੇ ਬੱਚਦੇ ਆ ਗੁਰੂ ਅੰਗਦ ਦੇ ਪਾਸ਼ਾ ਦਸਾਂ ਪਾਸ਼ਾ ਦੇ ਬੱਚਦੇ ਆ ਦੂਸਰਾ ਇੱਕ ਬਾਰੇ ਕਈ ਵਾਰੀ ਇਹ ਵੀ ਸਵਾਲ ਕਰ ਦਿੰਦੇ ਵੀ ਦਸਾਂ ਪਾਸ਼ਾ ਦੀ ਜੋਸ਼ ਕਿਵੇਂ ਆ ਇਹ ਬਿਲਕੁਲ ਠੀਕ ਆ ਕਿ ਸਤਗੁਰ ਜੀ ਨੇ ਇਹਦੇ ਵਿੱਚ ਬੜਾ ਵੱਡਾ ਆਪਰੇ ਤੋਂ ਪਹਿਲੇ ਚਾਹੇ ਹਿੰਦੂ ਸੈਕਟਰ ਦੇ ਆਪਣੇ ਭਗਤ ਸਿੰਘ ਚਾਹੇ ਦੂਸਰੇ ਵਰਦਾਨ ਆ ਸਾਰੇ ਉਹ ਸੰਬੰਧਤ ਸਗੇ ਆਪਣੇ ਤੋਂ ਪਹਿਲਾਂ ਕਿਉਂਕਿ ਬੜਾ ਲੰਮਾ ਸਮਾਂ ਪਹਿਲਾਂ ਜਿਹੜੀਆਂ ਸੱਚ ਦੀਆਂ ਗੱਲਾਂ ਜੂਰੀ ਵਾਸਤੇ ਟਰੋਥੋਂ ਪਾਰਗੜ ਕਰਕੇ ਗਏ ਸਤਿਗੁਰੂ ਜੀ ਨੇ ਉਹਨਾਂ ਨੂੰ ਵੀ ਆਪਣੀ ਪਵਿੱਤਰ ਗਰਵਾਣੀ ਦੇ ਵਿੱਚ ਕੰਪਾਈਲ ਕੀਤਾ ਇਕੋਲੈਂਟ ਨਹੀਂ ਆਪਣੇ ਤੋਂ ਬੱਦਾ ਦਰਜਾ ਦਿੱਤਾ ਤੇ ਇਹ ਦਸਾਂ ਬਾਦਸ਼ਾਹਾਂ ਦੀ ਜੋਦ ਇਸ ਕਰਕੇ ਆ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗੁਰਤਾ ਗਦੀ ਗੁਰਸ਼ਬਦ ਦੀ ਉਸ ਪਵਿੱਤਰ ਵੇਂ ਤੋਂ ਪਾਰਗੜ ਕਰਦੇ ਆ ਜਿੱਥੋਂ ਮੂਲ ਮੰਤਰ ਦੀ ਰਚਨਾ ਸ਼ੁਰੂ ਹੁੰਦੀ ਆ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਜਿਹੜੇ ਗੁਰਦਾਕੜੀ ਬਖਸ਼ਿਸ਼ ਕੀਤੀ ਸਤਪੁਰ ਜੀ ਨੇ ਆਪ ਨਮਸਕਾਰ ਕਰਕੇ ਇੱਕ ਆਰੰਗਕਾਰ ਜਿਹੜੀ ਬਣਾਈ ਉਹ ਗੁਰਦਾਕੜੀ ਦਾ ਸਿਸਟਮ ਤੁਰਿਆ ਗਿਆ ਦਸਾਂ ਪਾਛੇ ਤੱਕ ਨਿਰੰਤਰ ਚੱਲਿਆ ਇਹ ਫਿਰ ਉਹੋ ਹੀ ਵਿਧਿ ਵਿਵਧਾਨ ਸਤਪੁਰ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਹੋਰ ਪਵਿੱਤਰ ਮੰਦਿਰ ਦੀ ਧਰਤੀ ਵਿੱਚ 1708 ਦੇ ਵਿੱਚ ਗੁਰਦਾਕੜੀ ਗੁਰੂ ਗਰਾਜ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਤੇ ਸਾਰਿਆਂ ਸਿੱਖਾਂ ਨੂੰ ਤੇ ਸਾਰੀ ਲੋਕਾਈ ਨੂੰ ਹੁਕਮ ਕੀਤਾ ਸਭ ਸਿੱਖਰ ਤੋਂ ਹੁਕਮ ਆ ਗੁਰੂ ਮਾਨੋ ਗ੍ਰੰਥ ਤੇ ਭਾਈ ਇਸ ਕਰਕੇ ਇਹ ਦਸਾਂ ਪਾਤਸ਼ਾਹਿਆਂ ਦੀ ਜੋਤਿਆ ਮਾਰਕਿਆ ਸਾਰੇ ਜਿੰਨੇ ਵੀ ਭਾਗਤ ਜਿੰਨੇ ਵੀ ਭਾਟ ਜਿੰਨੇ ਵੀ ਬੁਰਖ ਸਿੱਖ ਬੈਠੇ ਆ ਸੋ ਮੈਂ ਆ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਤਿੰਨ ਦਿਨ ਹੋ ਗਿਆ ਲਗਾਤਾਰ ਇਹ ਇੱਕ ਮਜ਼ਾਕ ਜਿਹਾ ਬਣ ਰਿਹਾ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਆਸਥਾ ਦਾ ਕੇਂਦਰ ਹੈ ਤੇ ਮਨੁੱਖਾਂ ਦੇ ਦੁੱਖੇ ਤੇ ਦੌਰ ਕਰਦਾ ਜਿਹੜਾ ਇਥੇ ਆ ਕੇ ਚੜ ਕੇ ਆਇਆ ਗੁਰੂ ਸਾਹਿਬ ਜੀ ਨੇ ਫਿਰ ਭਾਜੀ ਮੋੜੀ ਆ ਭਾਜੀ ਗਰਜੀਤ ਸਿੰਘ ਸਾਹਿਬ ਕਿ ਜਿਹੜਾ ਵੀ ਕੋਈ ਇਥੇ ਇਸ ਕੰਮ ਨੂੰ ਆਇਆ ਭਈ ਚੜ ਕੇ ਆਇਆ ਪਰ ਸਤਿਗੁਰੂ ਜੀ ਕਿਹਾ ਨੇ ਫਿਰ ਉਤਾਰ ਕੇ ਭੇਜਿਆ ਸੋ ਇਸ ਕਰਕੇ ਇਥੇ ਤੁਰੰਤ ਕਾਰਵਾਈ ਕਰਨ ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹਾਂ ਸਰਦਾਰ ਗਰਜੀਤ ਸਿੰਘ ਜੀ ਵੀ ਤੁਹਾਡੇ ਵੀ ਤੁਹਾਡੇ ਆਪਣੇ ਉਸ ਪੇਡੇ ਉੱਤੇ ਆਪਣੇ ਚੱਲ ਰਿਹਾ ਕਾਰਜ ਉਹਦੇ ਬਾਰੇ ਵੀ ਤੇ ਮੁੱਖ ਮੰਤਰੀ ਸਾਹਿਬ ਵੀ ਤੇ ਖਾਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਤੁਰੰਤ ਇਹ ਜਿਹੜਾ ਸਾਜਿਆ ਪੂਰੇ ਪਾਰਕਟ ਕੀਤਾ ਜਾਵੇ ਖੜਕੜੇ ਨਾਉਂਡ ਜਿਹੜੀਆਂ ਫਿਗਰਸ ਆ ਜਿਨ੍ਹਾਂ ਦੇ ਝਾਲੀ ਆਈਡੀਆਂ ਲਾ ਕੇ ਝਾਲੀ ਈਮੇਲ ਬਣਾ ਕੇ ਕਿਦਾਂ ਬਣਾਈ ਇਹ ਵੀ ਸਾਰਾ ਪਤਾ ਹੋਣਾ ਚਾਹੀਦਾ ਤੇ ਕਿਹੜੇ ਸਰਵਰ ਤੋਂ ਇਹ ਪ੍ਰੋਸੈਸ ਸ਼ੁਰੂ ਹੋਇਆ ਕਿਹੜੇ ਮੂਲਤ ਤੋਂ ਸਰਵਰ ਚੋਂ ਹੋਇਆ ਉਹ ਵੀ ਸਾਰਾ ਪਾਰਕਟ ਕਰਨਾ ਜ਼ਰੂਰੀ ਚਾਹੀਦਾ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸਾਲ ਦਾ ਤੁਹਾਨੂੰ ਥੋੜਾ ਥੋੜਾ ਘੱਟ ਵੀ ਦਈਦਾ ਜਲਵਾਜ ਇਸ ਕਰਕੇ ਨਹੀਂ ਕਰਦਾ ਮੈਂ ਤੁਸੀਂ ਆ ਜੰਨੇ ਕਿਉਂਕਿ মিডিਆ ਦਾ ਯੁੱਗ ਆ ਤੇ মিডিਆ ਦਾ ਯੁੱਗ ਆਜ ਦੇ ਯੁੱਗ ਦੇ ਵਿੱਚ ਬਹੁਤ ਰੋਲ ਨਿਭਾ ਰਿਹਾ ਤੇ ਤੁਹਾਡਾ ਮੈਂ ਬੇਨਤੀ ਕਰਨੀ ਚਾਹਣਾ ਤੁਸੀਂ ਵੀ ਇਹਦੇ ਤੇ ਪ੍ਰਾਂਤ ਆਪਣੇ ਦੌਰ ਦੇ ਤੁਸੀਂ ਵੀ ਸਰਕਾਰ ਨੂੰ ਫੋਰਸ ਕਰੋ ਕਿਉਂਕਿ মিডিਆ ਬਹੁਤ ਵੱਡੀ ਗੱਲ ਹੁੰਦੀ ਹੈ ਕਿਹਦਾ ਸੱਚ ਲੱਭੋ ਕਿੱਥੇ ਆ ਇਸ ਕਰਕੇ ਦੂਸਰਾ ਜਿਹੜਾ ਸੰਗਤਾਂ ਦੀ ਬਹੁਤ ਲੰਬੇ ਆਰਥੇ ਤੋਂ ਇੱਕ ਆਸਤਾਈ ਵੀ ਸੀ ਤੇ ਐਵੇਂ ਜਿਹੜਾ ਗੁਰਦੁਆਰਾ ਸ਼ਹੀਦ ਗੰਜਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਤ ਆ ਉਹ ਸਥਾਨ ਤੋਂ ਵੀ ਅਸੀਂ ਜਿਹੜੇ ਰਜਾਨਾ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਆ ਸੋ ਗੁਰੂ ਸਾਹਿਬ ਕਿਰਪਾ ਕਰਕੇ ਇਸ ਲਈ ਇੱਕ ਵੱਖਰਾ ਬੈਂਚ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ ਤੇ ਗੁਰੂ ਸਾਹਿਬ ਕਿਰਪਾ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਫੇਰ ਮੈਂ ਮਰਦਾ ਸਾਹਿਬ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ ਜਨੇ ਮੀਡੀਆ ਵਾਲਿਆਂ ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ ਕਿਉਂਕਿ ਇਹ ਅਸਥਾਨ ਉਹ ਅਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ ਉਹ ਆਪਣੇ ਠੀਕ ਆ ਸਾਨੂੰ ਆਪਣੇ ਤੌਰ ਦੇ ਉੱਤੇ ਥੋੜੀ ਬਹੁਤੀ ਪੁੱਛਪੜਤਾਲ ਕਰਨੀ ਪੈਂਦੀ ਪੁੱਛਪੜਤਾਲ ਕਿਹੜੀ ਕਿਉਂ ਦੱਸਣਾ ਪੈਂਦਾ ਕਿ ਇੱਥੇ ਸਿਰ ਧਾਕੇ ਜਾਓ ਇੱਥੇ ਬੈਰ ਲੰਗੇ ਲੈ ਕੇ ਜਾਓ ਇੱਥੇ ਅੰਦਰ ਮर्याਦਾ ਦੇ ਵਿੱਚ ਰਹੋ ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿ ਕਿੱਥੋਂ ਆਇਆ ਇਸ਼ਨਾਨ ਕਰਦਾ ਕੋਈ ਦਿੱਕਤ ਨਹੀਂ ਕੋਈ ਬੰਦਾ ਨਹੀਂ ਰੋਕਦਾ ਅੰਦਰ ਨਮਸਕਾਰ ਕਰਦੇ ਆ ਕੋਈ ਉੱਥੇ ਆਪਣੇ ਬੰਨੋਗਰੀ ਨਹੀਂ ਕੀਰਤਨ ਸਰਪਨ ਕਰਦੇ ਕੋਈ ਬੰਨੋਗਰੀ ਨਹੀਂ ਲੰਗਰ ਆ ਕੇ ਛਕਦੇ ਕੋਈ ਇਹ ਉਹ ਕੇਂਦਰ ਹੈ ਜਿੱਥੇ ਚਾਰ ਦਰਵਾਜ਼ੇ ਸਤਗੁਰੂ ਜੀ ਨੇ ਵਰਕ ਕੀਤਾ ਸੀ ਤੇ ਅੱਜ ਤੱਕ ਤੇ ਜਹਾਂ ਜੋਆ ਜਗਾਂਤਰ ਐਵੇਂ ਚੱਲਣਾ ਸੋ ਇਸ ਸਥਾਨ ਵੱਲ ਨੂੰ ਜੇ ਕੋ ਮੂੰਹ ਕਰਦਾ ਤੇ ਉਹਦਾ ਫੇਰ ਸਤਗੁਰੂ ਜੀ ਆਪੇ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦਾ ਫਿਰ ਜਿਹੜਾ ਕਹਿ ਲੋ ਸੂਟੇਬਲ ਜਿਹੜਾ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰੂ ਜੀ ਧਾਰ ਨਹੀਂ ਦਿੰਦੇ ਆ ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਮੇਰੇ ਮੈਂਬਰ ਸਰਦਾਰ ਸਾਥੀ ਨਾਲ ਜੀ ਦੇਖੋ ਮੈਂ ਮੈਂ ਹੁਣ ਤੁਹਕੇ ਤੁਸੀਂ ਸਵਾਲ ਕੀਤਾ ਮਾਉਂਗਾ ਜੀ ਨੇ ਇੱਥੇ ਸਾਡੇ ਐਨਸੀਪੀਸੀ ਦੇ ਯਾਹਲੀ ਆਈਡੀਆ ਬਣਾ ਕੇ ਬਹੁਤ ਕੁਝ ਗੰਦਾ ਮੰਦਾ ਲਿਖਿਆ ਜਾਂਦਾ ਆਖਿਰ 2 2.5 ਸਾਲ ਦੇ ਲਗਾਤਾਰ ਯੂਜ ਰਹੇ ਆ ਤੇ ਮੈਨੂੰ ਅਫਸੋਸ ਨਾਲ ਗੱਲ ਕਹਿਣੀ ਪੈਂਦੀ ਆ ਕਿ ਉਹਦੇ ਤੇ ਕੋਈ ਸਾਦਾ ਐਕਸ਼ਨ ਨਹੀਂ ਅਜ ਤੱਕ ਹੋਇਆ ਸੈਂਟਰ ਨੂੰ ਵੀ ਕਹਿ ਚੁੱਕੇ ਵੀ ਤੁਸੀਂ ਆਪਣਾ ਇਹਦੇ ਤੇ ਸਾਈਬਰ ਬ੍ਰਾਂਚ ਕਹਿੰਦੇ ਜੀ ਬੜੀ-ਬੜੀ ਫਲਾਪਤੀ ਦਿੱਕਤਾਂ ਆ ਇਸ ਦਾ ਜੋ ਕਹਾ ਗਿਆ ਤੇ ਉਹਦੇ ਵਿੱਚ ਕਿੰਨੀਆਂ ਸ਼ਿਕਾਇਤਾਂ ਐਸਡੀਪੀ ਜੇ ਨੇ ਕੀਤੀਆਂ ਕੋਈ ਅਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ ਸੋ ਇਸ ਕਰਕੇ ਇਹ ਜਿਹੜਾ ਹੈ ਇਹਦਾ ਐਕਸ਼ਨ ਜਿਹੜਾ ਹੈ ਉਹ ਤੁਰੰਤ ਹੋਣਾ ਚਾਹੀਦਾ ਆ ਤਾਂ ਕਿ ਸੱਚ ਜਿਹੜਾ ਆ ਸਾਰਾ ਸਾਹਮਣੇ ਆ ਜਾਵੇ ਪਿਛਲੇ 2 ਸਾਲ 2 ਮਹੀਨੇ ਪਹਿਲਾਂ ਤਿੰਨ ਧਮਾਕੇ ਹੋਏ ਸੀ ਬੁਲੰਦ ਦਾ ਸਿਰਾਜੋਂ ਇੱਕ ਸੰਬੰਧ ਹੋਇਆ ਸੀ ਬੰਦੇ ਫੜੇ ਗਏ ਸੀ ਉਹ ਬੰਦੇ ਕਿੱਧਰ ਗਏ ਉਹਦੀ ਇਨਵੈਸਟੀਗੇਸ਼ਨ ਕਿੱਥੇ ਗਈ ਦੇਖੋ ਦੋ ਤਰ੍ਹਾਂ ਦੇ ਜਿਹੜਾ ਜਿਹੜਾ ਅਸੀਂ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਹਦੇ ਪਰਮੰਦਰ ਕੱਟਾ ਬੌਡੀ ਵੀ ਤੇ ਅਸੀਂ ਨਿਕਾਲੀ ਲੱਗਦੇ ਆ ਕਿਉਂਕਿ ਕਦੇ ਕੋਈ ਬਿਅਦਬੀ ਹੋਈ ਜਾਂ ਕੋਈ ਤਾਂ ਦੇ ਧਮਾਕੇ ਹੋਏ ਤੇ ਉਹ ਪੁੱਛ ਲੋ ਬੰਦੇ ਬੜੇ ਵੀ ਕਹਾ ਪੁੱਛ ਲੈ ਕੀ ਉਹ ਤੇ ਕਾਰਵਾਈ ਕੀਤੀ ਆ ਇਹ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਰਕਾਰ ਜਿਹੜੀ ਆ ਜਾਂ ਪੁਲਿਸ ਡਿਪਾਰਟਮੈਂਟ ਆ ਉਹ ਤੇ ਕੀ ਕਹਾਂਗਾ ਕਾਰਵਾਈ ਨਹੀਂ ਕਰਦੀ ਪੈਰਵਾਈ ਨਹੀਂ ਕਰਦੀ ਉਹਦੀ ਕੋਈ ਪਛਾਣ ਹੀ ਜਾਂਦੀ ਨਾਮ ਬੇਦਗੀਆਂ ਦੇ ਮਾਮਲੇ ਦੇ ਵਿੱਚ ਕਾਜੀ ਕਿਸੇ ਪੈਰ ਵਾਂਗ ਕਰਦੀ ਹੈ ਇੱਕ ਬੇਦਵੀ ਦੀ ਕੋਈ ਘਟਨਾ ਨਾ ਹੋ ਸਿਆ ਉਹਦੇ ਵਿੱਚ